ਸੁਣ ਲੈਂਦਾ। ਅੱਜ ਤੁਹਾਡੇ ਤੇ ਮਾਰ ਪਈ ਰੱਬ ਦੀ, ਰੱਬ ਨੇ ਚਪੇੜ ਮਾਰੀ ਆ। ਤੁਸੀਂ ਹੁਣ ਵੀ ਨਹੀਂ ਟਲਦੇ। ਤੁਸੀਂ ਅੱਜ ਵੀ ਉਹਨਾਂ ਗਰੀਬ ਲੋਕਾਂ ਨੂੰ ਦੇ ਕੇ ਪੰਜ ਕਿਲੋ ਆਟਾ ਤੇ ਤੁਸੀਂ ਕਹਿੰਦੇ ਨੇ ਸਾਡੇ ਘਰੂਟ ਮਾਰੇ ਨੇ। ਅੱਜ ਕਿਸੇ ਵੀ ਪੰਜਾਬ ਦੇ ਵਿੱਚ ਕੋਈ ਬ੍ਰਾਹਮਣ ਹਿੰਦੂ ਭੈਣ ਭਾਈ ਜਿਹੜੇ ਪੰਜਾਬ ਵਿੱਚ ਵੱਸਦੇ ਨੇ, ਕਿਆ ਉਹ ਗਰੀਬ ਨਹੀਂ? ਕਿਆ ਉਹਨਾਂ ਦੇ ਘਰ ਨਹੀਂ ਉਜੜੇ? ਕਿਆ ਕਿਸੇ ਹਿੰਦੂ ਭੈਣ ਭਾਈ ਜਿਹੜੇ ਨੇ ਪਿੰਡਾਂ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਰੁਜ਼ਗਾਰ ਚਲੇ ਗਏ, ਕਿਆ ਉਹ ਲੋਕ ਨਹੀਂ ਗਰੀਬ ਹੋਏ ਜਿਹੜੇ ਦੋ ਦੋ ਮੱਝਾਂ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ? ਅੱਜ ਉਹ ਰਵਿਦਾਸ ਸਮਾਜ ਦੇ ਲੋਕ, ਅੱਜ ਉਹ ਭਗਤ ਗੁਰੂ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕ, ਉਹ ਭਗਤ ਸੈਣ ਦੇਵ ਜੀ ਦੇ ਲੋਕ, ਅੱਜ ਉਹ ਛਿੰਬਾ ਸਮਾਜ, ਕੱਲੇ ਪੰਜਾਬ ਵਿੱਚ ਕਿਸਾਨ ਕਹੇ ਜੱਟ ਸਿੱਖ ਨਹੀਂ ਹੈਗੇ, ਰਾਮਗੜ੍ਹੀਏ ਸਿੱਖ ਨੇ, ਧੀਮਾਨ ਸਿੱਖ ਨੇ, ਹਿੰਦੂ ਸਿੱਖ ਨੇ, ਅੱਜ ਰਵਿਦਾਸ ਗੁਰੂ ਨੂੰ ਮੰਨਣ ਵਾਲੇ ਸਿੱਖ ਨੇ, ਕਬੀਰ ਸਾਹਿਬ ਨੂੰ ਮੰਨਣ ਵਾਲੇ ਸਿੱਖ ਨੇ, ਇੱਥੇ ਤੱਕ ਕਿ ਖੱਤਰੀ ਸਿੱਖ ਨੇ, ਮੈਂ ਕਹਿੰਦਾ ਛਿੰਬੇ ਸਿੱਖ ਨੇ, ਕੰਬੋਜ ਸਿੱਖ ਨੇ, ਹਰ ਤਰ੍ਹਾਂ ਦੇ ਪੰਜਾਬ 'ਚ ਸਿੱਖ ਵੱਸਦੇ ਨੇ। ਉਹਨਾਂ ਸਿੱਖਾਂ ਦੀ ਗੱਲ ਕੌਣ ਕਰੂਗਾ? ਕੌਣ ਉਹਨਾਂ ਨੂੰ ਸਮਾਜ ਨੂੰ ਅੱਗੇ ਲੈ ਕੇ ਜਾਊਗਾ? ਪੰਜਾਬ ਸਰਕਾਰਾਂ 'ਚ ਵੱਖ-ਵੱਖ ਰਾਜਨੀਤਿਕ ਲੋਕ ਸਿਰਫ ਇੱਕ ਕਮਿਊਨਿਟੀ ਨੂੰ, ਇੱਕ ਉਹਨਾਂ ਗਰੀਬ ਤੀਹ ਤੀਹ ਏਕੜਾਂ ਦੇ ਮਾਲਕਾਂ ਨੂੰ ਤੁਸੀਂ ਕੈਮਰੇ ਅੱਗੇ ਦਿਖਾ ਦਿਖਾ ਕੇ ਪੰਜਾਬ ਨੂੰ ਤੁਸੀਂ ਹਾਈਜੈਕ ਕਰ ਲਿਆ। ਮੈਂ ਕਹਾਂਗਾ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਊਗਾ ਜਿਹੜੇ ਇੱਕ ਮਹੀਨੇ ਤੇ।